ਗੁਰਮੁਖ ਪਿਆਰਿਓ, ਦੁਨੀਆ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਉਹਨੂੰ ਕਰਨ ਵਾਸਤੇ ਜੁਗਤੀ ਦੀ ਲੋੜ ਹੁੰਦੀ ਆ। ਕੋਈ ਛੋਟੇ ਤੋਂ ਛੋਟਾ ਕੰਮ ਆ, ਵੱਡੇ ਤੋਂ ਵੱਡਾ ਕੰਮ ਆ। ਪਰ ਦੇਖੋ, ਜਦੋਂ ਆਪਾਂ ਪਾਠ ਕਰਨਾ, ਇਹ ਜੋ ਗੁਰਬਾਣੀ ਗੁਰੂ ਸਰੂਪ ਹੈ, ਸ੍ਰੀ ਜਪਜੀ ਸਾਹਿਬ ਦੀ ਬਾਣੀ, ਇਹਨੂੰ ਪੜ੍ਹਨ ਲਈ ਵੀ ਇੱਕ ਜੁਗਤੀ ਆ ਜਿਹੜੀ ਮਹਾਂਪੁਰਖਾਂ ਨੇ ਦੱਸੀ ਆ। ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਅਤੇ ਬਚਨ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਖਾਲਸਾ, ਮਹਾਂਪੁਰਖਾਂ ਦੇ ਬਚਨ ਬਹੁਤ ਕੀਮਤੀ ਨੇ। ਜੇ ਅਸੀਂ ਆਪਦੀ ਜ਼ਿੰਦਗੀ ਵਿੱਚ ਇਹਨਾਂ ਨੂੰ ਕਮਾ ਲਵਾਂਗੇ, ਬਹੁਤ ਸਾਨੂੰ ਸੁੱਖ ਮਿਲੇਗਾ, ਆਨੰਦ ਮਿਲੇਗਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਸਮਝਣੀ ਆ ਕਿ ਅੰਮ੍ਰਿਤ ਵੇਲੇ ਦੀ ਮਹਾਨਤਾ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਭਾਈ ਅੰਮ੍ਰਿਤ ਵੇਲੇ ਬਾਣੀ ਪੜ੍ਹਿਆ ਕਰੋ। ਕਈ ਕਹਿ ਦਿੰਦੇ ਆ ਜੀ ਕਿ ਦੁਪਹਿਰੇ ਨਹੀਂ ਕਰ ਸਕਦੇ। ਕਰ ਸਕਦੇ ਹੋ ਭਾਈ। ਉਦਾਹਰਨ ਬੜੀ ਸੁੰਦਰ ਦਿੱਤੀ ਮਹਾਂਪੁਰਖਾਂ ਨੇ। ਕਹਿੰਦੇ ਕੋਈ ਕਿਸਾਨ ਵੀਰ ਹੋਵੇ, ਜੱਟ ਜ਼ਿਮੀਂਦਾਰ ਹੋਵੇ, ਤੇ ਜੇ ਉਹ ਕਹੇ ਮੈਂ ਦੁਪਹਿਰੇ ਹੀ ਆਪਦੇ ਬਲਦਾਂ ਨੂੰ ਲੈ ਕੇ ਖੇਤੀ ਕਰਾਂਗਾ, ਤੇ ਕਰ ਤਾਂ ਦੁਪਹਿਰੇ ਵੀ ਸਕਦਾ, ਪਰ ਦੇਖੋ ਉਹਦੇ ਬਲਦ ਧੁੱਪੇ ਮਰ ਜਾਣਗੇ, ਆਪ ਵੀ ਧੁੱਪੇ ਮਰੇਗਾ, ਆਪ ਵੀ ਉਹਨੂੰ ਸੇਕ ਲੱਗੇਗਾ। ਇਸ ਤੋਂ ਬਿਹਤਰ ਇਹ ਹੋਵੇਗਾ ਸਵੇਰੇ ਸਵੇਰੇ ਜਾਵੇ ਤੇ ਖੇਤ ਵਾਹ ਕੇ ਮੁੜ ਆਵੇ, ਚੜ੍ਹਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ, ਕਿਤਨਾ ਚੰਗਾ ਲੱਗੇਗਾ। ਇੱਦਾਂ ਉਦਾਹਰਨ ਦੇ ਕੇ ਸਮਝਾਉਂਦੇ ਹੁੰਦੇ ਸੀ। ਕਹਿੰਦੇ ਸੀ ਦੇਖੋ, ਜੁਗਤੀ ਇਹ ਆ ਕਿ ਬੰਦਾ ਕੁਰਹਿਤੀਆ ਨਾ ਹੋਵੇ। ਕੋਈ ਬੱਜਰ ਗੁਨਾਹ ਕਰਕੇ ਕਹੇ ਮੈਂ ਪਾਠ ਕਰਦਾ ਤੇ ਮੇਰਾ ਮਨ ਟਿਕ ਜੇ, ਨਹੀਂ ਭਾਈ, ਇੱਦਾਂ ਤਾਂ ਨਹੀਂ ਹੋ ਸਕਦਾ। ਹਰ ਇੱਕ ਕੀਤਾ ਹੋਇਆ ਗੁਨਾਹ, ਬਾਬਾ ਜੀ ਕਹਿੰਦੇ, ਮਨ ਦਾ ਬੋਝ ਹੁੰਦਾ। ਜੇ ਕੋਈ ਇਨਸਾਨ ਇਹ ਗਲਤੀ ਕਰ ਲਵੇ, ਵੱਡੀ ਗਲਤੀ ਕਰ ਲਵੇ, ਪਾਪ ਕਰ ਲਵੇ, ਉਹ ਪਾਪ ਜਿਹੜੇ ਆ, ਪਾਪਾਂ ਦੀ ਪੰਡ ਸਿਰ 'ਤੇ ਰਹਿੰਦੀ ਆ, ਫਿਰ ਮਨ ਕਿਵੇਂ ਟਿਕੇਗਾ? ਨਹੀਂ, ਇਕਾਗਰ ਨਹੀਂ ਹੋਣਾ। ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰੀ ਆ। ਕੁਰਹਿਤਾਂ ਤੋਂ ਬਚਣਾ ਚਾਹੀਦਾ, ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਦੇਖੋ, ਫਿਰ ਉਹਨਾਂ ਨੇ ਉਦਾਹਰਨ ਬੜੀ ਸੁੰਦਰ ਦੇ ਦਿੱਤੀ ਆ। ਕਹਿਣ ਲੱਗੇ, ਜਦੋਂ ਰੋਜ਼ ਤੁਸੀਂ ਪਾਠ ਕਰਦੇ ਹੋ, ਕਦੇ ਸੋਚਿਆ ਅੱਜ ਕਿੰਨੀਆਂ ਪੌੜੀਆਂ ਵਿੱਚ ਮੇਰਾ ਮਨ ਟਿਕਿਆ ਸੀ ਜਾਂ ਪਹਿਲਾਂ ਕਿੰਨਾ ਟਿਕਦਾ ਸੀ? ਅਸੀਂ ਤਾਂ ਰੋਜ਼ ਪਾਠ ਕਰਦੇ ਹਾਂ, ਕਦੇ ਇਹ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਮਹਾਂਪੁਰਖ ਕਹਿੰਦੇ ਕਿ ਅੱਜ ਕਿੰਨਾ ਕੁ ਮਨ ਟਿਕਿਆ ਸੀ। ਅਠੱਤੀ ਪੌੜੀਆਂ ਨੇ ਸ੍ਰੀ ਜਪਜੀ ਸਾਹਿਬ ਦੀਆਂ, ਸ਼ਲੋਕ ਹੈ ਪਵਨ ਗੁਰੂ ਪਾਣੀ ਪਿਤਾ, ਕਿ ਕਿੰਨੀਆਂ ਪੌੜੀਆਂ ਵਿੱਚ ਮੇਰਾ ਮਨ ਇਕਾਗਰ ਰਿਹਾ। ਜਿਤਨਾ ਸਮਾਂ ਰੋਜ਼ ਤੁਸੀਂ ਇਹ ਪੜ੍ਹਦੇ ਜਾਓਗੇ, ਪੜ੍ਹਦੇ ਜਾਓਗੇ, ਪਰ ਵਿਚਾਰ ਨਹੀਂ ਕਰੋਗੇ ਕਿ ਅੱਜ ਮੇਰਾ ਮਨ ਕਿੰਨਾ ਕੁ ਰਿਹਾ ਬਾਣੀ ਦੇ ਵਿੱਚ ਕਿ ਬਾਹਰ ਨਿਕਲ ਗਿਆ ਸੀ, ਓਨਾ ਸਮਾਂ ਨਹੀਂ ਫਰਕ ਪੈਣਾ। ਕੋਈ ਵੀ ਚੀਜ਼ ਆ ਦੁਨੀਆ 'ਤੇ ਜੁਗਤੀ ਨਾਲ ਤਿਆਰ ਹੁੰਦੀ ਹੈ, ਚਾਹੇ ਕੜਾਹ ਪ੍ਰਸ਼ਾਦ ਹੋਵੇ, ਉਹਦੀ ਵੀ ਜੁਗਤੀ ਆ ਕਿ ਇਤਨਾ ਕੁ ਸੇਕ ਲੱਗੇਗਾ ਅਤੇ ਹੁਣ ਇਹਦੇ ਵਿੱਚ ਜਲ ਪਾ ਕੇ ਅਤੇ ਇਹਨੂੰ ਕੜਾਹ ਪ੍ਰਸ਼ਾਦ ਨੂੰ ਤਿਆਰ ਕਰਨਾ, ਇਤਨਾ ਕੁ ਸੇਕ ਲਵਾਉਣਾ, ਇਤਨਾ ਕੁ ਆਟਾ ਜਿਹੜਾ ਭੁੰਨਣਾ। ਤਾਂ ਮੇਰੇ ਕਹਿਣ ਦਾ ਭਾਵ ਕੋਈ ਵੀ ਚੀਜ਼ ਆ ਦੁਨੀਆ 'ਤੇ ਜੁਗਤੀ ਨਾਲ ਹੋ ਰਹੀ ਆ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਤਾਂ ਮਹਾਂਪੁਰਖ ਕਹਿੰਦੇ ਭਾਈ ਦੇਖੋ ਅੱਜ ਕਿੰਨਾ ਕੁ ਸਮਾਂ ਮਨ ਟਿਕਿਆ, ਕੱਲ੍ਹ ਕਿੰਨਾ ਕੁ ਟਿਕਿਆ ਸੀ, ਮਹੀਨਾ ਪਹਿਲਾਂ ਕਿਹੋ ਜਿਹਾ ਸੀ ਮਨ ਮੇਰਾ। ਇਹ ਜਦੋਂ ਜਦੋਂ ਤੱਕ ਤੁਹਾਨੂੰ ਨਜ਼ਰ ਨਹੀਂ ਆਉਂਦਾ, ਭੁੱਲ ਜਾਓ ਕਿ ਤੁਹਾਡਾ ਮਨ ਇਕਾਗਰ ਹੋਵੇਗਾ। Japji Sahib ਦੀ ਬਾਣੀ ਪੜ੍ਹ ਦਿੱਤੀ, ਇੱਕ ਮਾਨਸਿਕ ਤਸੱਲੀ ਜੀ ਤਾਂ ਹੋ ਗਈ ਕਿ ਪਾਠ ਕਰ ਲਿਆ, ਪਰ ਭਾਈ ਰਸ ਨਹੀਂ ਆਵੇਗਾ। ਹੁਣ ਕਈ ਕਹਿ ਦਿੰਦੇ ਆ ਕਿ ਅਸੀਂ ਦੁਪਹਿਰੇ ਹੀ ਪਾਠ ਕਰਦੇ ਹਾਂ Japji Sahib ਦਾ। ਠੀਕ ਆ ਭਾਈ, ਬਾਣੀ ਕਿਸੇ ਵੇਲੇ ਵੀ ਪੜ੍ਹੋ, ਕੋਈ ਮਾੜੀ ਗੱਲ ਨਹੀਂ, ਪਰ ਗੁਰੂ ਦੀ ਆਗਿਆ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਹੈ। ਮਹਾਂਪੁਰਖ ਇਸ ਤਰ੍ਹਾਂ ਕਹਿੰਦੇ ਰਹੇ ਆ, ਕਹਿੰਦੇ ਥੋੜ੍ਹਾ ਨਾ ਵਿਚਾਰਨਾ ਚਾਹੀਦਾ। ਛੇਵੇਂ ਗੁਰੂ ਜੀ ਦੇ ਪਾਸ ਜਦੋਂ ਮਹਾਰਾਜ ਨੇ ਬਚਨ ਕੀਤਾ ਕਿ ਕੋਈ ਹੈ ਜਿਹੜਾ ਸਾਨੂੰ ਸ਼ੁੱਧ ਸ੍ਰੀ Japji Sahib ਦਾ ਪਾਠ ਸਰਵਣ ਕਰਵਾਵੇ, ਭਾਈ ਗੋਪਾਲਾ ਜੀ ਅੱਗੇ ਆਏ ਅਤੇ ਉਹ ਆਖਰੀ ਜਦੋਂ ਸ਼ਲੋਕ ਪੜ੍ਹਨਾ ਸੀ ਅਤੇ ਮਨ ਬਾਹਰ ਨਿਕਲ ਗਿਆ ਸੀ ਉਹਨਾਂ ਦਾ, ਅਤੇ ਮਨ ਵਿੱਚ ਆ ਗਈ ਸੀ ਉਹ ਗੱਲ ਵੀ ਮਹਾਰਾਜ ਮੈਨੂੰ ਪੰਜਾਂ ਘੋੜਿਆਂ ਵਿੱਚੋਂ ਇੱਕ ਘੋੜਾ ਦੇ ਦੇਣ। ਗੁਰੂ ਸਾਹਿਬ ਜੀ ਤਾਂ ਬਾਣੀ ਪੜ੍ਹਨ ਵਾਲੇ ਨੂੰ ਆਪਣਾ ਸਰੂਪ ਬਖਸ਼ ਰਹੇ ਮਹਾਰਾਜ ਗੁਰਤਾ ਗੱਦੀ। ਜੰਮਣ ਮਰਨ ਤੋਂ ਇਹ ਬੰਧਨਾਂ ਤੋਂ ਮੁਕਤ ਕਰਨਾ ਇਹ ਵੱਡੀ ਦਾਤ ਹੁੰਦੀ, ਇਹ ਦੇਣ ਲੱਗੇ ਸੀ। ਪਰ ਚਲੋ ਘੋੜਾ ਇੱਕ ਪਦਾਰਥ ਆ, ਪਰ ਦੇਖੋ ਉਹ ਨਾਮ ਦੇ ਤੁਲ ਨਹੀਂ ਹੋ ਸਕਦਾ ਸਾਧ ਸੰਗਤ ਜੀ, ਉਹ ਗੁਰੂ ਦੇ ਤੁਲ ਨਹੀਂ ਹੋ ਸਕਦਾ। ਇਹ ਵੱਡੀ ਦਾਤ ਸੀ ਗੁਰਤਾ ਗੱਦੀ ਦੀ। ਚਲੋ ਉਹਨੇ ਘੋੜਾ ਮੰਗਿਆ ਤੇ ਉਹਨੂੰ ਮਿਲ ਵੀ ਗਿਆ, ਪਰ ਮਹਾਰਾਜ ਕਈ ਵਾਰੀ ਸਾਨੂੰ ਵੱਡਾ ਦੇਣਾ ਚਾਹੁੰਦੇ ਹੁੰਦੇ ਆ ਜਦੋਂ ਅਸੀਂ ਇਸ ਤਰ੍ਹਾਂ ਬਾਣੀ ਪੜ੍ਹਦੇ ਹਾਂ, ਪਰ ਅਸੀਂ ਛੋਟੀਆਂ ਚੀਜ਼ਾਂ ਮੰਗਣ ਲੱਗ ਜਾਂਦੇ ਹਾਂ। ਨਹੀਂ ਭਾਈ, ਇਹ ਚੀਜ਼ ਨਹੀਂ ਕਰਨੀ। ਅਗਲੀ ਜੁਗਤੀ ਜਿਹੜੀ ਮਹਾਂਪੁਰਖਾਂ ਨੇ ਦੱਸੀ ਉਹ ਹੈ, ਜਦੋਂ ਤੱਕ ਪ੍ਰੇਮ ਅਤੇ ਵਿਰਾਗ ਇਹ ਸਾਡੇ ਅੰਦਰ ਆਉਂਦਾ ਨਹੀਂ ਅਤੇ ਨਫ਼ਰਤ ਮਨ ਵਿੱਚੋਂ ਨਿਕਲਦੀ ਨਹੀਂ, ਫਿਰ ਤਾਂ ਤੁਸੀਂ ਭਾਈ ਜਿੰਨਾ ਮਰਜ਼ੀ ਪਾਠ ਕਰੀ ਚੱਲੋ, ਜਦੋਂ ਤੱਕ ਪ੍ਰੇਮ ਅਤੇ ਵਿਰਾਗ ਹੀ ਨਹੀਂ ਤੁਹਾਡੇ ਅੰਦਰ, ਉਹ ਬਾਣੀ ਪੜ੍ਹੀ ਜਿਹੜੀ ਆ ਉਹ ਸਮਾਂ ਚਲੋ ਅੱਖਾਂ ਨੇ ਦਰਸ਼ਨ ਕਰ ਲਏ ਆ, ਇਸ ਤਰ੍ਹਾਂ ਕਿਹਾ ਜਾ ਸਕਦਾ, ਕਮ ਸੇ ਕਮ ਉਹ ਇੱਕ ਘੰਟਾ ਪੰਦਰਾਂ ਮਿੰਟ ਵੀਹ ਮਿੰਟ ਤੁਸੀਂ ਗਲਤ ਬਿਆਨੀ ਨਹੀਂ ਕੀਤੀ, ਪਰ ਜੋ ਆਨੰਦ ਆਉਣਾ ਹੈ ਉਹ ਪ੍ਰੇਮ ਅਤੇ ਵਿਰਾਗ ਨਾਲ ਹੀ ਆਉਣਾ। ਗੁਰ ਕੀ ਬਾਣੀ ਸਹਿਜ ਵੈਰਾਗ। ਸਾਧ ਸੰਗਤ ਜੀ ਬਚਨ ਆ ਪਾਤਸ਼ਾਹ ਜੀ ਦੇ, ਇਹ ਜਿਹੜਾ ਮਨੁੱਖ ਗੁਰੂ ਦੀ ਬਾਣੀ ਵਿੱਚ ਜੁੜਦਾ ਉਹਦੇ ਅੰਦਰ ਵਿਰਾਗ ਆ ਜਾਂਦਾ, ਅਡੋਲਤਾ ਆ ਜਾਂਦੀ ਆ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਆ, ਨਾਨਕ ਮਸਤਕ ਜਿਸ ਵਡਭਾਗ, ਜਿਹਦੇ ਮੱਥੇ ਦੇ ਚੰਗੇ ਨਸੀਬ ਹੁੰਦੇ ਆ, ਚੰਗੀ ਕਿਸਮਤ ਹੁੰਦੀ ਆ, ਉਹਨੂੰ ਵੈਰਾਗ ਅਤੇ ਪ੍ਰੇਮ ਉਹਦੇ ਅੰਦਰ ਪੈਦਾ ਹੁੰਦਾ। ਕਿੱਡੀ ਵੱਡੀ ਗੱਲ ਆ ਇਹ। ਤਾਂ ਮਹਾਂਪੁਰਖ ਕਹਿੰਦੇ ਹੁੰਦੇ ਸੀ ਭਾਈ ਦੇਖੋ ਨਫ਼ਰਤ ਤਿਆਗੋ ਸਭ ਤੋਂ ਪਹਿਲਾਂ ਤਾਂ।
ਨਫ਼ਰਤ ਕਰਕੇ ਕਿਸੇ ਨਾਲ ਜਦੋਂ ਬਾਣੀ ਪੜ੍ਹਦੇ ਹਾਂ, ਉਹ ਵੀ ਇੱਕ ਤਰ੍ਹਾਂ ਵੱਡੀ ਗਲਤੀ ਹੋਈ ਆ। ਇਹ ਕੁਦਰਤ ਕੇ ਸਭ ਬੰਦੇ ਅਵਲ ਅੱਲਾ ਨੂਰ ਉਪਾਇਆ, ਤਾਂ ਸਾਨੂੰ ਉਹ ਇੱਕ ਨੂਰ ਤੋਂ ਹੀ ਸਾਰੇ ਪੈਦਾ ਹੋਏ ਆ, ਤਾਂ ਕੌਣ ਵੱਡਾ, ਕੌਣ ਛੋਟਾ, ਕੌਣ ਨੀਵਾਂ, ਨਫ਼ਰਤ ਨਹੀਂ ਕਿਸੇ ਨਾਲ ਕਰਨੀ ਚਾਹੀਦੀ। ਮਹਾਂਪੁਰਖ ਇਹ ਵੀ ਦੱਸਦੇ ਸੀ, ਕਹਿੰਦੇ ਜਦੋਂ ਮਨ ਇਕਾਗਰ ਹੋ ਗਿਆ, ਖੇਡ ਤਾਂ ਉਸ ਤੋਂ ਬਾਅਦ ਸਾਰੀ ਸ਼ੁਰੂ ਹੁੰਦੀ ਆ। ਪਹਿਲਾਂ ਇੱਕ ਕੋਸ਼ਿਸ਼ ਹੁੰਦੀ, ਇੱਕ ਯਤਨ ਹੁੰਦਾ। ਜਦੋਂ ਫਿਰ ਕਈ ਵਾਰੀ ਮਾਲਾ ਫਿਰਤੀ ਹਾਥ ਮੇ, ਜੀ ਫਿਰੈ ਮੁਖ ਮਾਹੇ, ਠੌਰ ਠੌਰ ਮਨੁਆ ਫਿਰੈ, ਇਹ ਭਜਨ ਕਿਛ ਨਾਹੀ। ਸਾਧ ਸੰਗਤ ਜੀ, ਇਹ ਕੋਈ ਭਜਨ ਥੋੜ੍ਹੀ ਆ। ਹੱਥ ਨਾਲ ਮਾਲਾ ਦੇ ਮਣਕੇ ਫਿਰੀ ਜਾਂਦੇ ਆ, ਮੁਖ ਦੇ ਵਿੱਚ ਜਿਹੜੀ ਜੀਭ ਆ ਉਹ ਨਾਮ ਜਪ ਰਹੀ ਆ, ਪਰ ਠੌਰ ਠੌਰ ਮਨੁਆ ਫਿਰੈ, ਉਹ ਜਿਹੜਾ ਮਨ ਆ ਸਾਧ ਸੰਗਤ ਜੀ, ਉਹ ਤਾਂ ਭਟਕਣਾ ਵਿੱਚ ਪਿਆ ਹੋਇਆ, ਪਰਦੇਸੀ ਬਣਿਆ ਪਿਆ, ਫਿਰ ਉਹਦਾ ਫਲ ਕਾਹਦਾ ਮਿਲੇਗਾ? ਥੋੜ੍ਹਾ ਜਿਹਾ ਸੋਚਣ ਦੀ ਲੋੜ ਆ। ਛੇ ਮਹੀਨੇ ਪਾਠ ਕੀਤਾ, ਪਹਿਲਾਂ ਨਾਲੋਂ ਫਰਕ ਪਿਆ ਕਿ ਨਹੀਂ? ਸੋਚਣਾ ਬੈਠ ਕੇ ਆਪਣੇ ਆਪ ਨਾਲ। ਉਹ ਬਰੀਕ ਅਕਲ ਵਾਲੇ ਲੋਕ ਆਪਦੇ ਆਪ ਨੂੰ ਵੇਖਦੇ ਆ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਤਾਂ ਇਹ ਬਹੁਤ ਧਿਆਨ ਦੇਣ ਦੀ ਲੋੜ ਆ ਵੀ ਦੂਜੇ 'ਤੇ ਧਿਆਨ ਨਹੀਂ ਰੱਖਣਾ। ਮਹਾਂਪੁਰਖ ਕਹਿੰਦੇ ਆਪਣੇ 'ਤੇ ਧਿਆਨ ਰੱਖਣਾ। ਅਠੱਤੀ ਪੌੜੀਆਂ ਵਿੱਚੋਂ ਕਿੰਨੀਆਂ ਪੌੜੀਆਂ ਪੜ੍ਹਦੇ ਸਮੇਂ ਮੇਰਾ ਮਨ ਇਕਾਗਰ ਰਿਹਾ? ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ, ਫੈਸਲਾ ਤਾਂ ਕਰੋ। ਜਦੋਂ ਫੈਸਲਾ ਕਰੋਗੇ, ਆਪਦੇ ਆਪ ਨਾਲ ਵਿਚਾਰ ਕਰੋਗੇ, ਪ੍ਰੇਮ ਤੇ ਬੈਰਾਗ ਵੀ ਆਵੇਗਾ, ਕਿਉਂਕਿ ਪਤਾ ਲੱਗ ਜਾਵੇਗਾ ਕਿ ਬੱਧਾ ਚੱਟੀ ਨਹੀਂ ਕਰਨੀ। ਇਹਨਾਂ ਦੇ ਕਰਨ ਦੇ ਨਾਲ ਕੀ ਹੁੰਦਾ ਕਿ ਖੁਸ਼ੀ ਨਹੀਂ ਮਿਲਦੀ। ਖੁਸ਼ੀ ਉਹ ਕੰਮ 'ਚ ਹੀ ਮਿਲਦੀ ਹੈ ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਕੀਤਾ ਜਾਵੇ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਤਾਂ ਉਹ ਫਿਰ ਸਾਧ ਸੰਗਤ ਜੀ, ਉਹ ਪੰਕਤੀ ਵੀ ਹੈ ਕਿ ਕੁਝ ਲੋਕ ਆ ਜਿਨ੍ਹਾਂ ਦੇ ਘਰ ਵਿੱਚ ਬਹੁਤ ਸਾਰੀ ਮਾਇਆ ਦੱਬੀ ਹੋਈ ਆ, ਪਰ ਹੁਣ ਉਹਨਾਂ ਨੂੰ ਨਹੀਂ ਪਤਾ ਕਿ ਮਾਇਆ ਦੱਬੀ ਹੋਈ ਹੈ, ਕਿਉਂਕਿ ਉਹਨਾਂ ਦੇ ਬਜ਼ੁਰਗਾਂ ਨੇ ਉਹ ਦੱਬਿਆ ਹੋਇਆ ਸੀ ਧਨ, ਸਾਰੀ ਜ਼ਿੰਦਗੀ ਗਰੀਬੀ 'ਚ ਕੱਢਤੀ ਜਿਹੜੇ ਘਰ ਵਿੱਚ ਰਹਿੰਦੇ ਸੀ। ਇਹ ਤਾਂ ਉਹ ਗੱਲ ਹੋ ਗਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਆ, ਘਰ ਹੁੰਦਾ ਧਨ ਜਗ ਭੁੱਖਾ ਮੂਆ, ਬਿਨ ਸਤਿਗੁਰ ਸੋਝੀ ਨਾ ਹੋਏ। ਘਰੇ ਸਾਰੀਆਂ ਚੀਜ਼ਾਂ ਸੀ ਜੋ ਮਹਾਰਾਜ ਨੇ ਸਾਨੂੰ ਦਿੱਤੀਆਂ ਸੀ, ਫਿਰ ਵੀ ਅਸੀਂ ਤ੍ਰਿਸ਼ਨਾ ਦੇ ਵਿੱਚ ਮਰ ਰਹੇ ਹਾਂ। ਤਾਂ ਇੱਕ ਦ੍ਰਿਸ਼ਟਾਂਤ ਹੁੰਦੇ ਆ ਸਮਝਾਉਣ ਵਾਸਤੇ। ਤਾਂ ਜਦੋਂ ਜਿਹੜੇ ਵੀ ਗੁਰਸਿੱਖ ਨੇ ਬਾਣੀ ਪੜ੍ਹੀ ਆ, ਇਹ ਬਾਣੀ ਗੁਰੂ ਦਾ ਸਰੂਪ ਹੈ ਤੇ ਗੁਰੂ ਸਾਹਿਬ ਨੇ ਉਹਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ। ਜਦੋਂ ਤੁਸੀਂ ਭਾਈ ਇਹ ਸੋਚੋਗੇ ਕਿ ਅੰਮ੍ਰਿਤ ਵੇਲਾ ਸੰਭਾਲਣਾ ਇਹ ਗੁਰੂ ਦਾ ਹੁਕਮ ਆ, ਇਹ ਬਾਣੀ ਪੜ੍ਹਨੀ ਸਿੱਖ ਦੀ ਕੋਈ ਮਰਜ਼ੀ ਨਹੀਂ, ਇਹ ਤਾਂ ਗੁਰੂ ਦਾ ਹੁਕਮ ਆ, ਮਹਾਂਪੁਰਖ ਕਹਿੰਦੇ ਰਹੇ ਆ। ਤੇ ਜਿਵੇਂ ਅੱਜ ਮੈਂ ਕਿੰਨੀ ਬਾਣੀ ਪੜ੍ਹੀ ਆ, ਮਨ ਇਕਾਗਰ ਹੋਇਆ ਕਿ ਨਹੀਂ, ਗੱਲ ਤਾਂ ਸਾਰੀ ਆਪਣੇ ਆਪ ਨਾਲ ਸਲਾਹ ਕਰਨ ਦੀ ਆ, ਵਿਚਾਰ ਕਰਨ ਦੀ ਆ। ਜਦੋਂ ਤੱਕ ਵਿਚਾਰ ਨਹੀਂ, ਪੜ੍ਹਦੇ ਜਾਓ ਪੜ੍ਹਦੇ ਜਾਓ, ਉਹ ਗੱਲ ਬਣ ਹੀ ਨਹੀਂ ਸਕਦੀ। ਮਹਾਂਪੁਰਖ ਕਹਿੰਦੇ ਸੀ।
ਇਹ ਬਾਣੀ ਦੀ ਇੱਕ ਹੋਰ ਜੁਗਤੀ ਆ ਜੋ ਮਹਾਂਪੁਰਖ ਦੱਸਦੇ ਸੀ, ਕਹਿੰਦੇ ਮਨ ਦਾ ਸੁਭਾਅ ਕੀ ਆ, ਵਸਤ ਪਰਾਈ ਆਪ ਗਰਬ ਕਰੇ ਮੂਰਖ ਆਪ ਗਣਾਏ। ਇਨਸਾਨ ਇੰਨਾ ਮੂਰਖ ਆ, ਬੇਗਾਨੀਆਂ ਚੀਜ਼ਾਂ ਨੂੰ ਆਪਣੀਆਂ ਦੱਸਦਾ। ਇਹ ਜਿਹੜੀ ਗੁਰਬਾਣੀ ਇਹਦੀ ਆਪਣੀ ਆ, ਨਾਮ ਇਹਦਾ ਆਪਣਾ ਹੈ, ਉਹ ਇਹਦੇ ਹਿਰਦੇ 'ਚ ਨਹੀਂ ਵੱਸਦਾ, ਹੰਕਾਰ ਕਰਦਾ, ਆਪਣੇ ਆਪ ਨੂੰ ਵੱਡਾ ਜਤਾਉਂਦਾ। ਇਹੀ ਇਨਸਾਨ ਤੋਂ ਗਲਤੀ ਹੁੰਦੀ ਆ। ਨਾਨਕ ਬਿਨ ਬੂਝੇ ਕਿਨੈ ਨਾ ਪਾਇਓ, ਫਿਰ ਫਿਰ ਆਵੈ ਜਾਏ। ਜਦੋਂ ਤੱਕ ਗੁਰੂ ਦੇ ਸ਼ਬਦ ਰਾਹੀਂ ਸਮਝਦਾ ਨਹੀਂ ਬੰਦਾ, ਉਦੋਂ ਤੱਕ ਇਹਨੂੰ ਨਾਮ ਧਨ ਦੀ ਪ੍ਰਾਪਤੀ ਨਹੀਂ ਹੁੰਦੀ, ਮੁੜ ਮੁੜ ਕੇ ਜੰਮਦਾ ਮਰਦਾ। ਤਾਂ ਗੁਰੂ ਦੀ ਬਾਣੀ ਵਿੱਚ ਸਹਿਜ ਵਿਰਾਗ ਆਉਣਾ, ਨਫ਼ਰਤ ਛੱਡਣੀ ਪੈਣੀ ਆ, ਕੁਰਹਿਤਾਂ ਤਿਆਗਣੀਆਂ ਪੈਣੀਆਂ ਨੇ, ਅੰਮ੍ਰਿਤ ਵੇਲਾ ਸੰਭਾਲਣਾ ਪੈਣਾ, ਵੇਖਣਾ ਪਵੇਗਾ ਛੇ ਮਹੀਨੇ ਤੋਂ ਕਿੰਨਾ ਕੁ ਮਨ ਟਿਕਿਆ, ਕਿੰਨੀਆਂ ਪੌੜੀਆਂ ਵਿੱਚ ਮਨ ਲੱਗਦਾ। ਹੌਲੀ ਹੌਲੀ ਫਿਰ ਬਾਣੀ ਪਹਿਲਾਂ ਪੜ੍ਹੀ ਜਾਊਗੀ, ਫਿਰ ਬਾਣੀ ਕੰਠ ਹੋਊਗੀ, ਫਿਰ ਬਾਣੀ ਦੀ ਵਿਚਾਰ ਹੋਊਗੀ, ਉਹਦੇ ਅਰਥ ਵੀ ਸਮਝੋਗੇ, ਫਿਰ ਬੜਾ ਆਨੰਦ ਆਉਣ ਲੱਗ ਜਾਏਗਾ। ਸਿਮਰਨ ਨੇ, ਗੁਰਬਾਣੀ ਨੇ ਤੁਹਾਡੀ ਪਹਿਲਾਂ ਮੈਲ ਕੱਟਣੀ ਆ। ਜਦੋਂ ਮੈਲ ਕੱਟੀ ਗਈ, ਮੈਲ ਨਿਕਲ ਗਈ, ਫਿਰ ਰਸ ਆਉਣਾ। ਪਹਿਲਾਂ ਪਹਿਲਾਂ ਨਹੀਂ ਮਨ ਟਿਕਦਾ ਹੁੰਦਾ। ਸਾਧ ਸੰਗਤ ਜੀ, ਇਹ ਵੀ ਗੱਲ ਯਾਦ ਰੱਖਣਾ। ਤਾਂ ਮਹਾਂਪੁਰਖਾਂ ਦੇ ਬਚਨ ਬੜੇ ਕੀਮਤੀ ਹੁੰਦੇ ਆ। ਹੁਣ ਛੇਵੇਂ ਪਾਤਸ਼ਾਹ ਜੀ ਦੀ ਸਾਖੀ ਭਾਈ ਗੋਪਾਲਾ ਜੀ ਦੀ, ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਹੀ ਰੂਪ ਦੇ ਰਹੇ ਆ ਭਾਈ ਗੋਪਾਲਾ ਜੀ ਨੂੰ। ਉਹਨਾਂ ਦੀ ਜੋ ਉਹਨਾਂ ਨੇ ਸ਼ੁੱਧ ਉਚਾਰਨ ਕਰਕੇ ਬਾਣੀ ਸਰਵਣ ਕਰਵਾਈ, ਪਰ ਉਹ ਇੱਕ ਘੋੜਾ ਮੰਗ ਰਹੇ ਆ। ਗੁਰੂ ਆਪਣਾ ਰੂਪ ਦੇ ਦਿੰਦਾ, ਜਿਹੜਾ ਵੀ ਸਿੱਖ ਸ਼ੁੱਧ ਬਾਣੀ ਪੜ੍ਹਦਾ, ਇਕਾਗਰ ਮਨ ਨਾਲ ਬਾਣੀ ਪੜ੍ਹਦਾ। ਤੁਸੀਂ ਵੇਖੋ ਬਾਣੀ ਪੜ੍ਹਨ ਦਾ ਕਿੱਡਾ ਵੱਡਾ ਫਲ ਆ। ਇਹ ਸਾਖੀਆਂ ਨੂੰ ਕੇਵਲ ਆਪਾਂ ਸੁਣ ਕੇ ਛੱਡਣਾ ਨਹੀਂ ਹੁੰਦਾ, ਇਹ ਤਾਂ ਭਾਈ ਸਮਝਾਉਣਾ ਹੁੰਦਾ ਮਨ ਨੂੰ। ਇਹ ਮਨ ਇਹ ਠੌਰ ਠੌਰ ਮਨੂਆ ਫਿਰ, ਇਹਨੂੰ ਆਦਤ ਪਈ ਹੋਈ ਆ ਜਨਮਾਂ ਜਨਮਾਂ ਦੀ, ਇਹ ਪਰਦੇਸੀ ਬਣਿਆ ਹੋਇਆ, ਨਿਕਲ ਜਾਂਦਾ ਬਾਹਰ। ਨਿਕਲਦਾ ਕਿੱਥੇ ਆ? ਆਉਣ ਵਾਲੇ ਸਮੇਂ ਦੀ ਚਿੰਤਾ 'ਚ, ਬੀਤ ਚੁੱਕੇ ਸਮੇਂ ਦੀਆਂ ਯਾਦਾਂ ਵਿੱਚ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਐ ਮੇਰੇ ਮਨ ਤੂੰ ਥਾਂ ਥਾਂ ਭਟਕਦਾ ਫਿਰਦਾ, ਕਦੇ ਤਾਂ ਰੱਬ ਦੇ ਚਰਨਾਂ ਵਿੱਚ ਜੁੜ ਜਿਆ ਕਰ। ਹਰ ਗੁਰੂ ਮਿਲਾਵੋ ਮੇਰੇ ਪਿਆਰੇ ਘਰ ਵਸੈ ਹਰੇ। ਜਦੋਂ ਗੁਰਦੇਵ ਜੀ ਵਾਹਿਗੁਰੂ ਦੀ ਕਿਰਪਾ ਨਾਲ ਮਿਲ ਜਾਂਦੇ ਆ ਤੇ ਉਦੋਂ ਫਿਰ ਟਿਕ ਜਾਂਦਾ। ਇਹ ਭਟਕਦਾ ਹੋਇਆ ਮਨ ਜਿਹਨੂੰ ਭਟਕਣਾ ਲੱਗੀ ਹੋਈ ਆ, ਟਿਕ ਜਾਂਦਾ। ਜਦੋਂ ਵੀ ਬਾਣੀ ਪੜ੍ਹਨੀ ਹੈ ਅੰਮ੍ਰਿਤ ਵੇਲੇ ਪੜ੍ਹੋ, ਕਿਉਂਕਿ ਦੁਪਹਿਰੇ ਮਨ ਇਕਾਗਰ ਨਹੀਂ ਹੁੰਦਾ, ਫੁਰਨੇ ਜ਼ਿਆਦਾ ਆਉਂਦੇ ਆ। ਤੁਸੀਂ ਆਪ ਹੀ ਕਰਕੇ ਦੇਖੋ, ਬਾਕੀ ਇਹ ਗੁਰੂ ਦਾ ਹੁਕਮ ਆ। ਫੇਰ ਭਾਈ ਰੋਜ਼ ਜਦੋਂ ਪਾਠ ਕਰਦੇ ਹੋ, ਇੱਕ ਪੌੜੀ ਜਦੋਂ ਕਰਨੀ ਹੁੰਦੀ ਆ, ਫਿਰ ਦੂਜੀ ਪੌੜੀ, ਫਿਰ ਤੀਜੀ ਪੌੜੀ, ਉਹਨਾਂ ਨੂੰ ਸਮਝ ਸਮਝ ਕੇ ਕਰਨਾ ਚਾਹੀਦਾ। ਕਾਹਲੀ ਨਾਲ ਪਾਠ ਨਹੀਂ ਕਰਨਾ ਚਾਹੀਦਾ। ਕਈ ਹੁੰਦਾ ਕਈਆਂ ਨੂੰ ਕਿ ਦੋ ਕਰ ਲਈਏ, ਤਿੰਨ ਕਰ ਲਈਏ, ਨਹੀਂ ਭਾਈ, ਪਹਿਲਾਂ ਸਹਿਜੇ ਸਹਿਜੇ ਤੁਸੀਂ ਬਾਣੀ ਪੜ੍ਹਨੀ ਆ, ਕਾਹਲੀ ਨਹੀਂ ਕਰਨੀ। ਬਾਣੀ ਤਾਂ ਸਹਿਜ ਆ, ਕਾਹਲੀ ਨਾਲ ਕਿਉਂ ਪੜ੍ਹਨੀ ਆ? ਹਾਂ, ਸ਼ਾਂਤੀ ਨਾਲ ਬਾਣੀ ਪੜ੍ਹਨੀ ਆ, ਫੇਰ ਦੇਖਿਓ ਕਿੰਨਾ ਤੁਹਾਡੇ 'ਤੇ ਅਸਰ ਹੁੰਦਾ।
ਫਿਰ ਮਹਾਂਪੁਰਖ ਕਹਿੰਦੇ ਤੁਸੀਂ ਤਾਂ ਕਹਿਣਾ ਅਨੰਦੋ ਅਨੰਦ ਘਣਾ ਮੈਂ ਸੋ ਪ੍ਰਭ ਡੀਠਾ ਰਾਮ। ਖੁਸ਼ੀ ਆ, ਇਹ ਤਾਂ ਵੱਡੀ ਖੁਸ਼ੀ ਆ, ਮੈਂ ਬਾਣੀ ਵਿੱਚੋਂ ਹੀ ਉਹ ਸਾਹਿਬ ਦੇ ਦਰਸ਼ਨ ਕਰ ਲਏ ਆ, ਮੈਂ ਰੱਬ ਦੇ ਦਰਸ਼ਨ ਕਰ ਲਏ ਆ ਬਾਣੀ ਵਿੱਚੋਂ। ਚਾਖਿਅੜਾ ਚਾਖਿਅੜਾ ਮੈਂ ਹਰ ਰਸ ਮੀਠਾ ਰਾਮ, ਮੈਂ ਤਾਂ ਪਰਮਾਤਮਾ ਦਾ ਨਾਮ ਦਾ ਮਿੱਠਾ ਰਸ ਚੱਖ ਲਿਆ। ਜੋ ਸਭ ਤੋਂ ਦੁਨੀਆ ਵਿੱਚ ਖੰਡ, ਸ਼ੱਕਰ ਤੇ ਸ਼ਹਿਦ ਚੀਜ਼ਾਂ ਮਿੱਠੀਆਂ ਨੇ ਭਾਵੇਂ ਦੁਨਿਆਵੀ, ਪਰ ਨਾਮ ਤੋਂ ਮਿੱਠਾ ਕੁਝ ਵੀ ਨਹੀਂ। ਹਰ ਰਸ ਮੀਠਾ ਮਨ ਮੈਂ ਬੂਠਾ, ਸਤਿਗੁਰ ਤੂਠਾ ਸਹਿਜ ਭਇਆ। ਪਰਮਾਤਮਾ ਦੇ ਨਾਮ ਦਾ ਮਿੱਠਾ ਰਸ ਮੇਰੇ ਮਨ ਵਿੱਚ ਆ ਵਸਿਆ ਹੈ, ਉਹ ਮੇਰੇ ਤੇ ਦਇਆਵਾਨ ਹੋ ਗਿਆ। ਗੁਰੂ ਦੀ ਮਿਹਰ ਨਾਲ ਆਤਮਿਕ ਅਡੋਲਤਾ ਪੈਦਾ ਹੋ ਗਈ ਹੈ। ਸਾਧ ਸੰਗਤ ਜੀ, ਸੋ ਇਹ ਜਿਹੜੀ ਜੁਗਤੀ ਮਹਾਂਪੁਰਖਾਂ ਨੇ ਦੱਸੀ ਆ, ਆਪਦੇ ਆਪ ਨਾਲ ਵਿਚਾਰ ਕਰਨੀ ਆ, ਅੰਮ੍ਰਿਤ ਵੇਲਾ ਸੰਭਾਲਣਾ, ਦੂਜਿਆਂ 'ਤੇ ਬਹੁਤਾ ਧਿਆਨ ਨਹੀਂ ਦੇਣਾ, ਕੌਣ ਕੀ ਕਰਦਾ, ਕਿਵੇਂ ਕਰਦਾ, ਕਿਉਂ ਕਰਦਾ, ਉਹ ਉਹਦੇ ਕਰਮ ਆ ਭਾਈ, ਉਹਨੂੰ ਕਰੀ ਜਾਣ ਦਿਓ। ਤੁਸੀਂ ਨਹੀਂ ਕੋਈ ਫੈਸਲਾ ਕਰਨਾ, ਜਿਹੜਾ ਕਰੂਗਾ ਸੋ ਭਰੂਗਾ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਓ। ਇਹ ਸ੍ਰੀ ਜਪਜੀ ਸਾਹਿਬ ਦੀ ਬਾਣੀ ਵਿੱਚ ਹੀ ਹੈ ਕਿ ਜਿਹੜਾ ਜੋ ਬੀਜਦਾ ਉਹ ਵੱਢਦਾ। ਤੂੰ ਮਨਾ ਕਾਹਦੀ ਫਿਕਰ ਕਰਨੀ, ਤੂੰ ਤਾਂ ਆਪਣੇ ਵੱਲ ਵੇਖ, ਤੇਰਾ ਮਨ ਨਹੀਂ ਟਿਕ ਰਿਹਾ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਸਾਧ ਸੰਗਤ ਜੀ, ਤਾਂ ਜਿਹੜਾ ਬੰਦਾ ਜੋ ਕੁਝ ਬੀਜਦਾ ਆਪ ਹੀ ਖਾਂਦਾ, ਜਿਹੋ ਜਿਹਾ ਕਰਮ ਕਰਦਾ ਉਹੋ ਜਿਹਾ ਉਹਦਾ ਜੀਵਨ ਹੋ ਜਾਂਦਾ। ਤਾਂ ਭੁੱਲ ਕੇ ਵੀ ਇਹ ਗਲਤੀ ਨਹੀਂ ਕਰਨੀ, ਧਿਆਨ ਤਾਂ ਹਮੇਸ਼ਾ ਆਪਣੇ 'ਤੇ ਹੀ ਟਿਕਾਉਣਾ ਹੈ। ਮਹਾਂਪੁਰਖਾਂ ਨੇ ਜੁਗਤੀ ਦੱਸੀ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਨ ਦੀ। ਤਾਂ ਮਹਾਂਪੁਰਖਾਂ ਨੂੰ ਵਾਰ-ਵਾਰ ਭਾਈ ਸਜਦਾ ਹੈ ਐਸੇ ਰੱਬ ਦੇ ਪਿਆਰਿਆਂ ਨੂੰ ਜਿਹੜੇ ਸਾਨੂੰ ਸਰਲ ਤਰੀਕੇ ਨਾਲ ਸਮਝਾ ਦਿੰਦੇ ਆ, ਜਿਹੜਾ ਸਾਡਾ ਮਨ ਆ ਅਤੇ ਉਹਨੂੰ ਇਕਾਗਰ ਕਰਨ ਲਈ ਬਹੁਤ ਯਤਨ ਕਰਦੇ ਆ। ਤਾਂ ਆਓ ਉੱਦਮ ਕਰੀਏ, ਅੱਜ ਤੋਂ ਬਾਅਦ ਜਦੋਂ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਨਾ, ਹਮੇਸ਼ਾ ਸੋਚਣਾ ਕਿੰਨੀਆਂ ਪੌੜੀਆਂ 'ਚ ਮੇਰਾ ਮਨ ਟਿਕਿਆ ਸੀ, ਜੇ ਨਹੀਂ ਟਿਕਿਆ ਕਿੱਥੇ ਰਿਹਾ ਮਨ, ਵਿਚਾਰਨਾ ਇਹਨਾਂ ਗੱਲਾਂ ਨੂੰ। ਭੁੱਲ ਚੁੱਕ ਦੀ ਖਿਮਾ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।